ਦਸਵੇਂ ਪਾਤਸ਼ਾਹ, ਪੰਥ ਕੇ ਵਾਲੀ, ਸ਼ਮਸ਼ੇਰ ਪਿਤਾ, ਸਭ ਥਾਈਂ ਹੋਣਾ ਜੀ ਸਹਾਇ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਓ, 10 ਗੁਰੂ ਸਾਹਿਬਾਨ, ਸ਼ਹੀਦੋ, ਸਿੰਘੋ, ਸਿੰਘਣੀਓ, ਭੁਜੰਗੀਓ, ਅਰਦਾਸ ਬੇਨਤੀ ਹੈ ਜੀ, ਬਿਰਦ ਬਾਣੇ ਦੀ ਲਾਜ ਰੱਖਣੀ, ਕੰਡ ਤੇ ਥਾਪੀ ਦੇਣੀ, ਚਿੜੀਆਂ ਤੋਂ ਬਾਜ ਤੁੜਾਉਣਾ, 1.25 ਲੱਖ ਨਾਲ ਇੱਕ ਲੜਾਉਣਾ। ਖੋਟੇ ਖਰੇ ਕਰ ਲਿਓ, ਝੂਠੇ ਸੱਚੇ ਕਰ ਲਿਓ, ਨਕਲ ਨੂੰ ਅਸਲ ਕਰਕੇ ਖਾਲਸਾਈ ਜਾਹੋ ਜਲਾਲ ਦਾ ਦਾਨ ਬਖਸ਼ੋ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।